ਇੱਕ ਵਾਰ ਇੱਕ ਪਿੰਡ ਦੇ ਵਿੱਚ ਦੋ ਭਰਾ ਸਨ। ਜੋ ਵੱਡਾ ਭਰਾ ਸੀ ਉਹ ਨਸ਼ੇੜੀ, ਨਸ਼ਾ ਕਰਨ ਵਾਲਾ, ਜੂਆ ਖੇਡਣ ਵਾਲਾ, ਮਾਰਕੁੱਟ ਕਰਨ ਵਾਲਾ, ਲੜਾਈ ਝਗੜੇ ਕਰਨ ਵਾਲਾ ਸੀ। ਪਰ ਇਸ ਦੇ ਉਲਟ ਜੋ ਛੋਟਾ ਭਰਾ ਸੀ ਉਹ ਇੱਕ ਅਫਸਰ ਸੀ। ਕਿਸੇ ਮਹਿਕਮੇ ਦੇ ਵਿੱਚ ਉਸ ਦੀ ਬੜੀ ਪੈਠ ਸੀ। ਤਾਂ ਇੱਕ ਵਾਰ ਇੱਕ ਵਿਅਕਤੀ ਦੇ ਮਨ ਦੇ ਵਿੱਚ ਇਹ ਸਵਾਲ ਆਇਆ ਕਿ ਇਹ ਦੋ ਭਰਾ ਹਨ, ਇੱਕ ਸਿਰੇ ਦਾ ਨਸ਼ੇੜੀ ਹੈ ਤੇ ਦੂਜਾ ਭਰਾ ਸਿਰੇ ਦਾ ਅਫਸਰ ਹੈ, ਇਹ ਕੀ ਕਾਰਨ ਹੈ? ਇਹ ਕਾਰਨ ਪਤਾ ਕੀਤਾ ਜਾਵੇ। ਤਾਂ ਉਸ ਵਿਅਕਤੀ ਨੇ ਜੋ ਵੱਡਾ ਭਰਾ ਸੀ ਉਸ ਨੂੰ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਨਸ਼ਾ ਕਰਦੇ ਹੋ, ਲੜਾਈ ਝਗੜਾ ਕਰਦੇ ਹੋ, ਤੁਹਾਡਾ ਸੁਭਾਅ ਜਿਹੜਾ ਹੈ ਇੰਨਾ ਖਰਾਬ ਹੈ, ਇਹ ਕਿਉਂ ਹੈ? ਤਾਂ ਉਸਨੇ ਕਿਹਾ ਕਿ ਇਹ ਸਭ ਮੇਰੇ ਪਿਤਾ ਦੇ ਕਾਰਨ ਕਰਕੇ। ਤਾਂ ਉਸ ਵਿਅਕਤੀ ਨੇ ਪੁੱਛਿਆ ਕਿ ਪਿਤਾ ਦੇ ਕਾਰਨ ਕਰਕੇ ਕਿਵੇਂ? ਤਾਂ ਉਸਨੇ ਦੱਸਿਆ ਕਿ ਮੇਰਾ ਪਿਤਾ ਜਦੋਂ ਮੈਂ ਛੋਟਾ ਹੁੰਦਾ ਸੀ ਮੇਰੇ ਮਾਤਾ ਨੂੰ ਸ਼ਰਾਬ ਪੀ ਕੇ ਕੁੱਟਦਾ ਸੀ, ਮਾਰਦਾ ਸੀ, ਪਰੇਸ਼ਾਨ ਕਰਦਾ ਸੀ, ਦੁਖੀ ਕਰਦਾ ਸੀ। ਉਸ ਨੂੰ ਦੇਖ ਦੇਖ ਕੇ ਮੈਂ ਵੀ ਉਹਨਾਂ ਦੇ ਵਰਗਾ ਬਣ ਗਿਆ। ਤਾਂ ਉਸ ਤੋਂ ਬਾਅਦ ਉਸ ਵਿਅਕਤੀ ਨੇ ਦੂਜੇ ਛੋਟੇ ਭਰਾ ਨੂੰ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਬਹੁਤ ਵੱਡੇ ਅਫਸਰ ਹੋ, ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਕਿਹਦਾ ਹੱਥ ਹੈ? ਤਾਂ ਉਸ ਅਫਸਰ ਨੇ ਕਿਹਾ ਕਿ ਇਸ ਦੇ ਪਿੱਛੇ ਮੇਰੇ ਪਿਤਾ ਦਾ ਹੱਥ। ਉਹ ਵਿਅਕਤੀ ਬੜਾ ਹੈਰਾਨ ਹੋਇਆ ਕਿ ਇਹ ਕਿਵੇਂ ਹੋ ਸਕਦਾ ਹੈ, ਇਹ ਕਿਵੇਂ ਹੋਇਆ? ਤਾਂ ਉਸ ਅਫਸਰ ਨੇ ਕਿਹਾ ਕਿ ਜਦੋਂ ਮੈਂ ਛੋਟਾ ਸੀ ਉਦੋਂ ਮੇਰੇ ਪਿਤਾ ਮੇਰੀ ਮਾਤਾ ਨੂੰ ਮਾਰਦੇ ਸਨ, ਕੁੱਟਦੇ ਸਨ, ਨਸ਼ਾ ਕਰਦੇ ਸਨ, ਸ਼ਰਾਬ ਪੀਂਦੇ ਸਨ, ਜਿਹਦੇ ਕਰਕੇ ਮੈਨੂੰ ਬੜਾ ਦੁੱਖ ਹੁੰਦਾ ਸੀ, ਬੜੀ ਤਕਲੀਫ ਹੁੰਦੀ ਸੀ। ਤਾਂ ਉਦੋਂ ਹੀ ਮੈਂ ਆਪਣੇ ਮਨ ਦੇ ਵਿੱਚ ਇਹ ਸੋਚਿਆ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਰਾਬ ਨਹੀਂ ਪੀਵਾਂਗਾ ਔਰ ਇੱਕ ਨਾ ਇੱਕ ਦਿਨ ਵੱਡਾ ਅਫਸਰ ਬਣ ਕੇ ਦਿਖਾਵਾਂਗਾ, ਬਹੁਤ ਪੜ੍ਹਾਂਗਾ, ਲਿਖਾਂਗਾ ਔਰ ਪੜ੍ਹ ਲਿਖ ਕੇ ਲੋਕਾਂ ਦੀ ਸੇਵਾ ਕਰਾਂਗਾ, ਸਮਾਜ ਦੀ ਸੇਵਾ ਕਰਾਂਗਾ ਅਤੇ ਸਮਾਜ ਦੇ ਵਿੱਚੋਂ ਨਸ਼ੇ ਵਰਗੀ ਬੁਰਾਈ ਨੂੰ ਦੂਰ ਕਰਨ ਦੇ ਲਈ ਕੋਸ਼ਿਸ਼ ਕਰਾਂਗਾ।
ਤਾਂ ਦੋਸਤੋ, ਇਸ ਕਹਾਣੀ ਤੋਂ ਅਸੀਂ ਇਹ ਸਿੱਖਿਆ ਲੈ ਸਕਦੇ ਹਾਂ ਕਿ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹਰ ਸਮੇਂ ਘਟਨਾਵਾਂ ਵਾਪਰਦੀਆਂ ਹਨ। ਇਹ ਉਸ ਇਨਸਾਨ ਦੀ ਸੋਚ ਤੇ ਨਿਰਭਰ ਕਰਦਾ ਹੈ ਕਿ ਉਹ ਉਸ ਘਟਨਾ ਤੋਂ ਕਿਹੋ ਜਿਹੀ ਸਿੱਖਿਆ ਲੈਂਦਾ, ਉਸ ਘਟਨਾ ਬਾਰੇ ਕੀ ਸੋਚਦਾ ਹੈ, ਉਸ ਦੀ ਵਿਚਾਰਧਾਰਾ ਉਸ ਘਟਨਾ ਬਾਰੇ ਕੀ ਕਹਿੰਦੀ ਹੈ। ਇੱਕ ਚੀਜ਼। ਦੂਜੀ ਚੀਜ਼, ਹਮੇਸ਼ਾ ਇਨਸਾਨ ਨੂੰ ਉਸ ਘਟਨਾ ਦੇ ਵਿੱਚੋਂ ਚੰਗੀ ਸਿੱਖਿਆ ਲੈਣੀ ਚਾਹੀਦੀ ਹੈ, ਕਿਸੇ ਵੀ ਘਟਨਾ ਜੋ ਕਿ ਉਸ ਦੇ ਜੀਵਨ ਵਿੱਚ ਵਾਪਰ ਰਹੀ। ਜੇਕਰ ਇਨਸਾਨ ਆਪਣੀ ਜ਼ਿੰਦਗੀ ਵਿੱਚ ਵਾਪਰ ਰਹੀਆਂ ਘਟਨਾਵਾਂ ਤੋਂ ਸਿੱਖਿਆ ਲੈਣ ਲੱਗ ਜਾਵੇ, ਉਹ ਵੀ ਪੋਜ਼ਿਟਿਵ ਸੋਚਣ ਲੱਗ ਜਾਵੇ, ਪੋਜ਼ਿਟਿਵ ਸੋਚ ਕੇ ਸਿੱਖਿਆ ਲਵੇ, ਤਾਂ ਉਸ ਦੀ ਜ਼ਿੰਦਗੀ ਬਹੁਤ ਸ਼ਾਨਦਾਰ ਬਣ ਸਕਦੀ ਹੈ, ਬਹੁਤ ਖੂਬਸੂਰਤ ਬਣ ਸਕਦੀ ਹੈ। ਵੈਸੇ ਇਹ ਜ਼ਿੰਦਗੀ ਵੈਸੇ ਵੀ ਬਹੁਤ ਖੂਬਸੂਰਤ ਹੈ। ਸੋ ਦੋਸਤੋ, ਇਸ ਖੂਬਸੂਰਤ ਜ਼ਿੰਦਗੀ ਦਾ ਆਨੰਦ ਮਾਣੋ, ਖੁਸ਼ ਰਹੋ, ਸ਼ਾਂਤ ਰਹੋ, ਆਨੰਦਮਈ ਰਹੋ। Thank you so much.